ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਨਵੀਂ ਵੀਡੀਓ ਨਾਲ, ਟਰੈਕਟਰ ਦੇ ਨਾਲ। ਫਾਰਮ ਟਰੈਕ 60 ਟਰੈਕਟਰ ਆ ਜੀ, ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ। ਮਾਡਲ ਦੀ ਗੱਲ ਕਰੀਏ ਤਾਂ 2007 ਮਾਡਲ ਟਰੈਕਟਰ ਆ ਜੀ। ਚਿੱਪ ਵਾਲੀ ਕਾਪੀ ਆ ਤੇ 2035 ਤੱਕ ਕਾਪੀ ਦੀ ਪਾਸਿੰਗ ਆ। ਪਿਛਲੇ ਟਾਇਰ ਅਪੋਲੋ ਦੇ ਆ ਜੀ, 75 ਪੈਸੇ ਟਾਇਰ ਆ, ਪੱਕੇ ਟਾਇਰਾਂ ਦੇ ਵਿੱਚ ਟਰੈਕਟਰ ਆ ਜੀ। ਅਗਲੇ ਟਾਇਰ MRF ਦੇ ਆ, 80 ਪੈਸੇ ਟਾਇਰ ਆ ਜੀ। ਬਾਕੀ ਅਗਲੇ ਟਾਇਰ ਬਾਈ ਜੀ ਵੱਡੇ ਪਾਏ ਹੋਏ ਆ, 650 16 ਦੇ ਵੱਡੇ ਟਾਇਰ ਆ। ਸਾਰਾ ਸਮਾਨ ਨਾਲ ਨਾਲ ਦੇਵਾਂਗੇ ਜੀ, ਡੈਕ ਛਤਰੀ ਨਾਲ ਆ ਜੀ। ਟਰੈਕਟਰ ਇੰਜਨ ਗੇਅਰ ਵੱਲੋਂ ਫੁੱਲ ਓਕੇ ਤੇ ਫੁੱਲ ਗਾਰੰਟੀ ਦੇ ਨਾਲ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ ਤਾਂ 2,85,000, ਬਾਕੀ ਮੌਕੇ ਤੇ ਮਾਣ ਤਾਣ। ਨੰਬਰ ਸਕਰੀਨ ਤੇ ਆ, 97812 18734। ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ। ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ, ਟਰੈਕਟਰ ਚਲਾ ਕੇ ਵਾਹ ਕੇ ਲੈ ਜਾ ਸਕਦੇ ਆ ਆਪਾਂ। ਇੰਜਨ ਗੇਅਰ ਫੁੱਲ ਗਾਰੰਟੀ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।